ਉੱਠ ਜੋ ਜੀ ਹੁਣ, ਸੂਰਜ ਸਿਰ ਤੇ ਚੜ ਆਇਆ, ਦਸ ਵੱਜ ਗਏ, ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ।
ਇਹ ਆ ਜੀ ਮੇਰੀ ਧਰਮ ਪਤਨੀ Baljeet kaur Babbu।
ਕਿਉਂ ਯਾਰ ਸਵੇਰੇ ਸਵੇਰੇ ਕੰਨ ਖਾਦੇ ਆ?
ਉੱਠ ਜੋ ਹੁਣ, ਮੈਂ ਰੋਟੀ ਬਣਾਉਣੀ ਆ।
ਕਿਉਂ, ਮੈਂ ਤਵੇ ਤੇ ਪਿਆ ਕੇ?
ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ ਯਾਰ, ਕੁਛ ਨਹੀਂ।
ਜਾਓ ਜੀ ਹੁਣ ਉੱਠ ਕੇ ਦਵਾ ਦਵਾ ਨਹਾਓ।
ਕੀ ਪਾਇਆ?
ਉਹ ਮੈਂ ਕਿਹਾ ਨਹਾਇਆ।
ਕੀ ਪਾਇਆ? ਉਹ ਯਾਰ ਤੈਨੂੰ ਪਤਾ ਮੈਨੂੰ ਥੋੜਾ ਜਿਹਾ ਘੱਟ ਸੁਣਦਾ ਯਾਰ, ਥੋੜਾ ਜਿਹਾ ਕੀ ਵਾਹਵਾ ਹੀ ਘੱਟ ਸੁਣਦਾ, ਥੋੜਾ ਉੱਚੀ ਬੋਲਿਆ ਕਰੋ।
ਤੇ ਆ ਆ ਜੀ ਮੈਂ, ਮੈਨੂੰ ਇਸ ਕਹਾਣੀ 'ਚ ਥੋੜਾ ਜਿਹਾ ਉੱਚਾ ਸੁਣਦਾ, ਥੋੜਾ ਜਿਹਾ ਕੀ ਵਾਹਵਾ ਹੀ ਉੱਚਾ ਸੁਣਦਾ।
ਹਾਏ ਓਏ ਰੱਬਾ, ਕਿੱਥੇ ਵਾਹ ਪੈ ਗਿਆ ਬੋਲੇ ਜੇ ਨਾਲ।
ਹੈਂ, ਕੁਝ ਕਿਹਾ ਤੂੰ?
ਨਹੀਂ ਨਹੀਂ, ਕੁਛ ਨਹੀਂ ਕਿਹਾ। ਚਾਹ ਪੀ ਲਾ ਤੇ ਡਿਪੂ ਤੇ ਕਣਕ ਆਈ ਪਈ ਹੈ ਤੇ ਆਪਦੇ ਭਲਵਾਨਾਂ ਵਰਗੇ ਯਾਰਾਂ ਨੂੰ ਲੈ ਜਾ ਤੇ ਕਣਕ ਲਿਆ ਜਾ ਕੇ।
ਕੀ ਪਾ ਕੇ?
ਹਾਏ ਓ ਬੋਲਿਆ, ਪਾ ਕੇ ਨਹੀਂ, ਕਣਕ ਲਿਆ ਜਾ ਕੇ।
ਅੱਛਾ ਅੱਛਾ, ਕਣਕ ਲੈ ਆਉਣਾ ਯਾਰ। ਯਾਰ ਮੈਂ ਗੱਡੀ ਲੈ ਜਾ?
ਨਾ ਨਾ ਨਾ, ਤੇਰਾ ਕੀ ਪਤਾ ਕਿਸੇ ਦੇ ਵਿੱਚ ਮਾਰੇ, ਟ੍ਰੈਫਿਕ ਬਹੁਤ ਆ।
ਕਮਾਲ ਆ ਤੇਰੀ ਯਾਰ, ਪਾਗਲ ਆ ਮੈਂ?
ਤੇਰਾ ਕੀ ਪਤਾ ਸਕ੍ਰੈਚ ਪਾ ਲਿਆ ਮੈਂ।
ਉਹ ਕੁਛ ਨਹੀਂ ਹੁੰਦਾ ਯਾਰ, ਤੂੰ ਪਰਵਾਹ ਨਾ ਕਰ, ਮੈਂ ਤਾਂ ਜਹਾਜ਼ ਬਣਾ ਦੂੰ ਜਹਾਜ਼ ਗੱਡੀ ਦਾ।
ਚੰਗਾ ਚੰਗਾ, ਲੈ ਜਾ ਭਾਂਦੀ ਸਾਰੀ ਨੂੰ ਪਾ ਦੀ ਸਕ੍ਰੈਚ।
ਉਹ ਆ ਮੇਰੇ ਯਾਰ ਫੌਜੀ, ਆ ਜਾ ਜੱਫੀ ਪਾਲਾ।
ਬਾਈ ਮੇਰੇ ਚਾਰੇ ਹੱਥ ਬੀਜੀ ਆ।
ਓ ਸੌਰੀ ਯਾਰ, ਮੈਂ ਤਾਂ ਭੁੱਲ ਹੀ ਗਿਆ ਸੀ ਬਾਈ, ਤੇਰੀਆਂ ਤਾਂ ਬਾਹਾਂ ਹੀ ਹੈ ਨਹੀਂ। ਇਹ ਹਾਥ ਮੁਝੇ ਦੇ ਦੇ ਠਾਕੁਰ। ਸੌਰੀ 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 ਯਾਰ, ਸੌਰੀ।
ਚਲ ਆਜੋ ਯਾਰ, ਆਪਾਂ ਉਧਰ ਚੱਲ ਕੇ ਗੱਲ ਕਰਦੇ ਆ।
ਹੈ ਨੀਟੂ ਯਾਰ, ਆਪਣੇ ਪਿੰਡ ਕ੍ਰਿਕਟ ਦਾ ਟੂਰਨਾਮੈਂਟ ਤੇ ਕਹਿੰਦੇ ਵੀ ਉਹਦੇ ਚ ਕਮੈਂਟਰੀ ਕਰਨ ਵਾਲੇ ਨੂੰ ਪੰਜਾਹ ਹਜ਼ਾਰ ਰੁਪਇਆ ਦੇਣਾ ਦੋ ਦਿਨਾਂ ਦਾ। ਮੈਂ ਤਾਂ ਕਹਿੰਦਾ ਯਾਰ ਤੂੰ ਕਰ ਲਾ, ਨਾਲੇ ਆਪਣੇ ਸਾਰਿਆਂ ਦੇ ਪੈਸੇ ਕੰਮ ਆ ਜਾਣਗੇ। ਇਹਦੇ ਚਾਰੇ ਹੱਥ ਬਿਜੀ ਹੁੰਦੇ ਆ, ਇਹ ਮੈਂ ਕਿਵੇਂ ਫੜੂਗਾ?
ਹਾਂ ਹਾਂ, ਤੂੰ ਵੀ ਲੈ ਲਈ ਪੱਚੀ ਹਜ਼ਾਰ, ਨਾਲੇ ਫਰੀ ਦੀਆਂ ਜੁੱਤੀਆਂ। ਜਦ ਨੇ ਫੜ ਕੇ ਮੈਂ ਕਿਹਾ ਨਾ ਗੂੰਗੀ ਦੀ ਬਾਤ ਚ ਏ ਏ ਓ ਓ ਓ ਆ ਓ ਆ।
ਇਹ ਆ ਜੀ ਨੀਟੂ, ਜੋ ਵਿਚਾਰਾ ਬੋਲ ਨਹੀਂ ਸਕਦਾ।
ਓਏ ਉਹ ਇਹ ਆ ਆ ਆ।
ਉਹ ਚੱਲ ਛੱਡੋ ਯਾਰ, ਮੇਰੀ ਗੱਲ ਸੁਣੋ, ਉਹ ਵਿੱਕੀ ਕਿੱਥੇ ਗਿਆ?
ਉਹ ਆ ਆ ਆ।
ਕੀ?
ਉਹ ਆ ਆ ਆ ਉਹ ਆ ਆ ਆ ਆ।
ਯਾਰ ਪਤਾ ਨਹੀਂ ਇਹ ਕੀ ਬੋਲੀ ਜਾਂਦਾ।
ਉਹ ਭਰਾਵਾ ਇਹ ਐਂ ਕਹਿੰਦਾ ਵੀ ਉਹ ਰਾਜਸਥਾਨ ਗਿਆ।
ਕੀ ਸ਼ਮਸ਼ਾਨ ਗਿਆ?
ਉਹ ਬੋਲਿਆ ਸ਼ਮਸ਼ਾਨ ਨਹੀਂ, ਰਾਜਸਥਾਨ ਗਿਆ, ਰਾਜਸਥਾਨ।
ਅੱਛਾ ਅੱਛਾ, ਰਾਜਸਥਾਨ। ਉਹ ਯਾਰ ਇੱਕ ਤਾਂ ਨਾ ਤੁਸੀਂ ਹੌਲੀ ਬਹੁਤ ਬੋਲਦੇ ਆ।
ਆਏ ਓਏ।
ਹੈ ਯਾਰ ਫੌਜੀ, ਤੁਸੀਂ ਮੇਰੇ ਪੱਕੇ ਯਾਰ ਆ ਹਨਾ, ਤੁਸੀਂ ਮੇਰੀ ਦਿਲੋਂ ਕਿੰਨੀ ਕੁ ਕਦਰ ਕਰਦੇ ਆ?
ਬਾਈ ਯਾਰ ਜਿੰਨੀ ਕੁ ਤੂੰ ਕਰਦਾ।
ਇਹਦਾ ਮਤਲਬ ਤੁਸੀਂ ਵੀ ਮੇਰੀ ਕੁੱਤੇ ਜਿੰਨੀ ਕਦਰ ਕਰਦੇ ਆ।
ਯਾਰ ਵੈਸੇ ਵਿੱਕੀ ਰਾਜਸਥਾਨ ਕਿਵੇਂ ਗਿਆ ਯਾਰ?
ਓਹੋ ਈ ਈ।
ਉਹ ਚੁੱਪ ਕਰ, ਉੱਥੇ ਬਾਈ ਹੈਗਾ ਤੀਰ ਨਿਸ਼ਾਨੇ ਦਾ ਮੁਕਾਬਲਾ ਤੇ ਜਿਹਦਾ ਨਾਮ ਆ ਪੰਜਾਹ ਲੱਖ ਰੁਪਈਆ।
ਅੱਛਾ ਅੱਛਾ, ਇਹਦਾ ਮਤਲਬ ਮੁਕਾਬਲਾ ਜਿੱਤਣ ਗਿਆ।
ਹਾਂ
ਹੇ ਪ੍ਰਮਾਤਮਾ, ਸਾਡਾ ਯਾਰ ਆ ਜਿਹੜਾ ਨਾ ਉਹ ਜਿੱਤ ਕੇ ਆਵੇ। ਓਏ ਫੌਜੀ, ਤੂੰ ਵੀ ਹੱਥ ਜੋੜ।
ਬਾਈ, ਮੇਰੇ ਚਾਰੇ ਹੱਥ ਬੀਜੀ ਆ।
ਹੇ ਪ੍ਰਮਾਤਮਾ, ਸਾਡਾ ਯਾਰ ਆ ਜਿਹੜਾ ਜਿੱਤ ਕੇ ਆਵੇ, ਜਿਹਦੇ ਨਾਲ ਸਾਡੀ ਸਾਰਿਆਂ ਦੀ ਮਦਦ ਹੋ ਸਕੇ। ਯਾਰ ਵਿੱਕੀ ਨੂੰ ਫੋਨ ਤਾਂ ਲਾ ਕੇ ਪੁੱਛੋ ਕੀ ਬਣਿਆ।
ਆਇਓ ਆਇਓ।
ਓਏ ਇੱਧਰ ਫੜਾ ਉਰੇ, ਗੁੰਗਾ ਜਾਣਾ ਹੋਵੇ ਤਾਂ।
ਆਏ ਉਆ ਆਲੇ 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 ਆ ਆਲਾ ਆਲਾ ਉ ਆਇਆ ਆ।
ਓਏ ਉਰੇ ਫੜਾ ਯਾਰ। ਯਾਰ ਵੈਸੇ ਤਾਂ ਆਪਣਾ ਵੀ ਸਰਿਆ ਹੀ ਪਿਆ ਹਨਾ, ਪਰਮਾਤਮਾ ਨੇ ਆਪਣੇ ਚ ਵੀ ਸਾਰਿਆਂ 'ਚ ਕਮੀਆਂ ਪਾਤੀਆਂ। ਮੈਂ ਬੋਲਾਂ, ਇਹ ਗੂੰਗਾ, ਤੇਰੀਆਂ ਬਾਹਾਂ ਹੈ ਨਹੀਂ, ਤੇ ਵਿੱਕੀ।
ਆ।
ਨਾ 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 ਨਾ, ਵਿੱਕੀ ਬਾਰੇ ਨਹੀਂ ਕੁਛ ਬੋਲਣਾ।
ਆ।
ਜੇਕਰ ਤੁਸੀਂ ਵਿੱਕੀ ਬਾਰੇ ਜਾਣਨਾ ਚਾਹੁੰਦੇ ਹੋ ਕਿ ਵਿੱਕੀ ਦੇ ਵਿੱਚ ਕੀ ਕਮੀ ਆ, ਉਸ ਦੇ ਵਾਸਤੇ ਤੁਹਾਨੂੰ ਵੇਖਣਾ ਪੈਣਾ ਜੀ ਸਾਡਾ ਨੈਕਸਟ ਪਾਰਟ, ਤੇ ਕਮੈਂਟ ਕਰਕੇ ਜਰੂਰ ਦੱਸੋ ਸਾਡਾ ਇਹ ਜਿਹੜਾ ਆਹ ਵਾਲਾ ਐਪੀਸੋਡ ਆ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ। ਹਾਂਜੀ ਪਿਆਰੇ ਦੋਸਤੋ, ਇਹ ਹੈ ਜੀ ਸਾਡਾ ਬਿਹਾਈਂਡ ਦਾ ਸੀਨ। ਆਹ ਬੰਦਾ ਸਵੇਰ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਸੀਗਾ, ਇਹ ਵੀਡੀਓ ਦੇ ਵਿੱਚ ਨਹੀਂ ਆਇਆ, ਇਸ ਕਰਕੇ ਸਪੈਸ਼ਲੀ ਆਪਾਂ ਬਿਹਾਈਂਡ ਦਾ ਸੀਨ ਪਾ ਰਹੇ ਹਾਂ। ਇਹਦਾ ਨੈਕਸਟ ਪਾਰਟ ਦੇ ਵਿੱਚ ਇਹ ਵੀ ਆਊਗਾ, ਪਰ ਇਹ ਇੱਕ ਸਸਪੈਂਸ ਦੇ ਨਾਲ ਆਊਗਾ। ਸੋ ਮਿਲਦੇ ਹਾਂ ਨੈਕਸਟ ਐਪੀਸੋਡ। ਬੋਲ ਪਾ, ਹੁਣ ਤਾਂ ਨਹੀਂ ਗੂੰਗਾ ਤੂੰ।